ਉਹਨਾਂ ਸਰ ਹੈਂ।
ਕੋਈ ਨਹੀਂ ਲੱਗ ਗਿਆ ਬਸ।
ਲੈ ਬਾਈ ਆ ਗਏ ਕਹਿੰਦੇ ਗੱਦੇ।
ਚੱਲ ਮੈਂ ਕਿਹਾ ਆਪਣਾ ਯੋਗਦਾਨ ਤਾਂ ਪਾ ਦਈਏ।
ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਇੱਕ ਦਿਨ ਰਹਿ ਗਿਆ ਜਾਣ ਦੇ ਵਿੱਚ, ਕੰਮ ਪੂਰਾ ਫਤਿਹ ਵਸੂਲੀ। ਸਵੇਰ ਦੇ ਅਸੀਂ ਨਹੀਂ ਟਿਕੇ। ਅਮਨ ਨੇ ਇੱਕ ਤਾਂ ਬਾਈ ਟਰੈਕਟਰ ਦਾ ਵਾਈਪਰ ਵੀ ਲਾ ਕੇ ਆ ਗਿਆ ਅੱਜ, ਆਹ ਵਧੀਆ ਕਰਤਾ, ਪੰਜਾਬ ਲਿਖਾਤਾ, ਠੀਕ ਨੀ।
ਹੂੰ ਹੂੰ।
ਤੇ ਦੂਈ ਗੱਲ ਬਾਈ, ਮੂਹਰਲੇ ਹਿੱਸੇ ਦਾ ਪੂਰਾ ਕੰਮ ਕਰਾਤਾ ਤੇ ਹੁਣ ਲੱਗੇ ਧੋ ਧੋਆਈ ਹੋਣ। ਮੂਹਰੇ ਲਿਖਾ ਲਿਆ ਮਾਹਰ, ਅਮਨ ਕਹਿੰਦਾ ਮੇਰਾ ਨਾਮ ਨਹੀਂ ਲਿਖਾਇਆ। ਚਲੋ ਕੋਈ ਨਹੀਂ, ਉਹਦਾ ਫਿਰ ਕਹਿੰਦਾ ਹੁੰਦਾ। ਤੇ ਮੈਂ ਕਹਿੰਦਾ ਸਵੇਰੇ ਸੱਤ ਵਜੇ ਤੱਕ ਗਿਆ ਵਾ ਤੂੰ।
ਬਈ ਸਾਰਾ ਦਿਨ ਲੱਗ ਜਾਂਦਾ, ਦੋ ਤਿੰਨ ਦਿਨ ਹੋ ਗਏ ਹੁਣ ਜਦ ਤੇ ਜਾਂਦੇ ਆ। ਤੁਹਾਨੂੰ ਪਤਾ ਮਿਸਤਰੀ ਹੂੰ
ਕੰਮ ਪਰ ਕੋਈ ਨਹੀਂ ਛੱਡਿਆ ਟਰੈਕਟਰ ਦਾ ਜਿਹੜਾ ਨਹੀਂ ਹੋਇਆ, ਸਾਰਾ ਟੋਟਲੀ ਗਰੀਸ ਕਰਾਤਾ ਅੱਜ ਟਰੈਕਟਰ।
ਹਾਂ ਹਾਂ
ਏਅਰ ਕਲਿੰਡਰ ਦਾ ਤੇਲ ਵੀ ਚੇਂਜ ਕਰਾਤਾ, ਏਜੰਸੀ 'ਚ ਆਇਆ ਟਰੈਕਟਰ। ਹੁਣ ਲੱਗਿਆ ਧੋਣ
ਐ ਨਾ ਬਾਈ ਪੱਕੇ ਕੰਮ ਹੋ ਗਏ ਹੁਣ। ਜਿਹੜਾ ਮਾੜਾ ਮੋਟਾ ਗਰੀਸ ਤਾਂ ਲਿਫਾਫੇ ਕੇ ਲੁੱ- ਲੀਰ ਕੇ ਤਾਰਤਾ,
ਸਾਰਾ ਬਈ, ਇਹ ਕੱਪੜੇ ਨਾਲ ਗਰੀਸ ਤਾਰਿਆ ਟੋਟਲੀ,
ਕਿਉਂਕਿ ਫਿਰ ਆਸੇ ਪਾਸੇ ਜਾਣ ਗਿਲ ਤੇ। ਇੱਧਰ ਮਸ਼ੀਨ ਕਰ ਲਈ ਫਿੱਟ ਬਾਈ, ਇੱਧਰ ਲੱਗੇ ਹੁਣ ਧੁਆਈ ਕਰਨ।
ਪ੍ਰੈਸ਼ਰ ਨਾਲ ਵੱਜੂਗਾ ਜੀ।
ਇੱਕ ਵਾਰੀ ਜੀਗੇ ਧੋ ਦੇਣਾ ਹੈ ਨਾ, ਉੱਪਰ ਮਾਰਨਾ ਨਹੀਂ, ਹੇਠਾਂ ਹੇਠਾਂ ਬਾਈ ਤਸੱਲੀ ਕਰਾ ਦੇਣੀ ਹੈ ਨਾ। ਬਾ ਫਿਰ ਰੈਡੀ ਇਹ ਜਾਣ ਵਾਸਤੇ ਕਰਨ।
ਰੈਡੀ ਆ, ਧੋਣਾ ਤਾਂ ਜ਼ਰੂਰੀ ਦਾ, ਮੈਂ ਤਾਂ ਜੇ ਖੜਾ ਵੀ ਹੁੰਦਾ ਤਾਂ ਵੀ ਧੋਣਾ ਤਾਂ ਸੁੱਚਾ ਕਰਨਾ ਪੈਂਦਾ। ਲੋ ਜੀ, ਧੋਆਈ ਸ਼ੁਰੂ
ਅਗਲਾ ਠੀਕ ਉੱਪਰ ਜੰਮ ਜਾਂਦਾ ਹੈ, ਉਹਦੇ ਕੇ ਪੱਟਣਾ ਪੈਣਾ ਹੈ।
ਹੈ। ਹਾਂ, ਇਹਦੇ ਨਾਲ ਨਹੀਂ ਕੱਪੜਾ ਮਾਰ ਦਾਂਗੇ ਇੱਕ।
ਟੈਂਪੂ ਕੇ ਲਾਹੋ
ਹਾਂ ਲੈ ਬਾਈ, ਆ ਵੀ ਆਪਣਾ ਜੰਤਰ ਸਭ ਤੋਂ ਲੋਟਾ ਧੋਣ ਵਾਲਾ। ਉਹ ਫੋਗ ਲਾਈਟ ਪਰ ਪਾਤਾ ਤਾ ਬਾਈ ਲਫਾਫਾ ਹੈ।
ਪਾਣੀ ਘੱਟ ਪਾਤਾ, ਪਾਣੀ ਘੱਟ ਪਾਤਾ, ਨਾਲੇ ਕੰਮ ਪੂਰਾ ਕਰਦਾ ਆਪਣਾ।
ਹਾਂ ਹੂੰ ਹਾਂ, ਇੱਥੇ ਨੂੰ ਮਾਰਦੀ, ਇੱਧਰਲੀ ਸਾਈਡ ਨੂੰ ਹੱਥ ਪਾ ਕੇ ਮਾਰਦੀ ਚਾਹੇ। ਅਰੇ ਮੈਂ ਚਲੋ ਲੋ। ਹਾਂ, ਇੱਥੇ ਨੂੰ ਕਹਿੰਦਾ ਮੈਂ। ਚਲੋ ਚੱਲ, ਇੱਕ ਗੱਲ ਬਾਈ ਤਸੱਲੀ ਹੋ ਗਈ। ਹੁਣ ਇਹਦੇ ਬਾਅਦ ਇਹਦੇ ਪਰ ਵੱਜਣਾ ਸਰਫ, ਸਾਰਾ ਗਿੱਲਾ ਹੋ ਗਿਆ। ਲੋ ਹਾਂ ਹਾਂ ਹਾਂ, ਇੱਥੇ ਨੂੰ ਮਾਰਦੇ ਮਾਰਦੇ। ਇਹ ਚੱਲਣ ਕਰਕੇ ਵੱਜੀ। ਉਦਣ ਕੱਦੂ ਦਾ ਹੀ ਮੇਤੇ ਰਹਿ ਗਿਆ ਤਾਂ ਥੋੜਾ ਜਿਹਾ ਇੱਥੇ ਇੱਥੇ ਮਿੱਟੀ। ਹੂੰ ਚੱਲ ਚੱਲ, ਹੋ ਗਿਆ ਪੂਰਾ ਫਰੈਸ਼ ਐਂਡ ਫਰੈਸ਼। ਆਪਾਂ ਬਾਈ ਘੋਲਣਾ ਆਪਣਾ ਸਰਫ। ਆਹ ਦੇਖੋ ਬਾਈ, ਇੱਥੇ ਤੇ ਗਰੀਸ ਕਰਿਆ ਸਾਰਾ ਸਾਫ, ਐਂ ਨੂੰ ਪੂਰਾ ਲੱਗਿਆ ਵਾ ਤਾਂ। ਇਹ ਆਹ ਦੇਖੋ, ਹਲੇ ਵੀ ਵਿੱਚ ਵਿੱਚ ਕਿਤੇ ਹੈਗਾ ਮਾੜਾ ਮੋਟਾ, ਉਹ ਆ ਰਿਮਾਂ ਪਰ ਤੇ ਟੋਟਲੀ। ਬਾਕੀ ਪੇਂਟ ਹੋ ਗਿਆ ਬੰਪਰ। ਦੂਜੀ ਸਾਈਡ ਤੇ ਵੀ ਕਰਦੀ ਗਿੱਲਾ, ਇੱਕ ਗਿੱਲਾ ਸਾਰਾ ਟਰੈਕਟਰ ਨੂੰ। ਲੋ ਜੀ, ਇੱਧਰ ਨੂੰ ਨਾ ਮਾਰ ਹੁਣ ਉਹ।
ਯਾਰ ਬੁਰਸ਼ ਇੱਥੇ ਆ ਕੱਪੜੇ ਵਾਲਾ।
ਹੈਂ
ਤੇਰਾ ਤੇਰਾ ਨੂੰ ਆਵੇਂ ਬੁਰਸ਼ ਕੱਪੜੇ ਵਾਲਾ।
ਬੁੱਤ ਕੇ ਆਦੇ ਹਾਂ ਟਾਇਰਾਂ ਪਰ ਵੱਜ ਜਾਣਾ ਨੇ।
ਅਰੇ ਬੁਰਸ਼ ਮਿਲ ਗਿਆ ਮਾੜਾ ਜਿਹਾ, ਉਹ ਵੀ ਮਾਰ ਦੇਣਾ।
ਮੂਹਰਲੇ ਨੂੰ ਨਹੀਂ ਮਾਰਨਾ ਹਲੇ ਕੱਪੜਾ ਇਹ। ਗਰੀਸ ਨਾਲ ਉਹ ਲੱਗਿਆ ਮੈਨੂੰ ਨਾ ਸਭ ਤੋਂ ਅਖੀਰ ਚ। ਐਨ ਬਾਈ ਕਰ ਦੇਣਾ ਹੁਣ
ਪੱਕਾ ਕੰਮ।
ਪੱਕਾ ਕੰਮ ਕਰਨਾ ਸਾਰਾ ਇਹਨੂੰ।
ਤਸੱਲੀ ਕਰਾ ਦੇਣੀ ਹੈ ਟਰੈਕਟਰ ਦੀ।
ਬੁਰਸ਼ ਹੋ ਗਿਆ ਬਾਈ, ਬੁਰਸ਼ ਦਾ ਇੱਕ ਬੁਰਸ਼ ਹੁਣ ਮਸ਼ੀਨ ਕਰਕੇ ਕੰਮ ਨਹੀਂ ਆਉਂਦਾ। ਆਲੇ ਦੁਆਲੇ ਕਿਤੇ ਚੱਲੇ ਗਿਆ ਬਸ। ਇਹਨਾਂ ਦਾ ਆਲੇ ਦੁਆਲੇ ਘੁੰਮੀ ਜਾਣਾ ਬਾਈ, ਇਹਨਾਂ ਨੂੰ ਆਪਾਂ ਨੇ ਕੰਮ ਨਿਬੇੜ ਦੇਣਾ ਸਾਰੇ। ਹੈਂ ਆਹੋ, ਤੂੰ ਤਸੱਲੀ ਕਰਾ ਦੇ, ਹੁਣ ਤੇਰਾ ਮੈਂ ਕਰਾਉਂਦਾ। ਮਿਲਿਆ? ਹਾਂ, ਨੀਲਾ ਕੱਪੜਾ ਰੱਖਿਆ ਵਾ ਇੱਕ ਉਹਨੇ ਮੈਂ ਟਾਇਰਾਂ ਪਰ ਮਾਰਨ ਨੂੰ।
ਯਾਰ ਜੰਮ ਗਿਆ ਉੱਪਰ ਪਈ ਗਿਆ। ਆਏ ਰੰਗਾ ਬੈਠਾ ਦਾ ਬੁਰਸ਼ ਮਿਲ ਜਾਣਾ, ਉਹਨੇ ਚੱਕਣਾ ਵਾ ਬੁਰਸ਼ ਉਹ ਹੈਗਾ।
ਮਿਲ ਗਿਆ? ਪੈ ਗਿਆ ਨੀਗਾ।
ਇਹਨੇ ਚੱਕਣਾ ਸਾਰੇ ਟਾਇਰਾਂ ਪੱਟੇ ਦਾ
ਚਕਾ ਨਹੀਂ ਤਾਂ ਚੱਕ ਮੇਰੇ। ਵਾਓ, ਮੇਰਾ ਤਾਂ ਜਾਂਦਾ ਨਹੀਂ ਪਤਾ ਨਾ।
ਟਾਇਰਾਂ ਦੀ ਟੌਰ ਹੂੰ ਪੇਂਟਰ ਨੇ ਜਾਂ ਪੇਂਟ ਮਾਰਿਆ ਮੁੰਡਾ ਧੁੱਪ ਵੱਜੀ ਉਹਦੇ ਤੇ ਕਰਤਾ ਉਹ।
ਹੂੰ ਹੂੰ ਤਸੱਲੀ ਬਖਸ਼ ਕੰਮ ਹੁੰਦਾ ਬਾਈ ਇਹ ਆਪਣਾ ਆਪ ਧੋਤਾ ਵਾ ਤੀਹ ਗੱਲਾਂ ਜਿੱਦਾਂ ਦਾ ਕੱਦੂ ਕਰਾ ਤੀਹ ਗੱਲਾਂ ਤਾਂ ਹੋ ਗਿਆ।
ਹਾਂ ਜੀ ਹਾਂ ਤੋਂ ਹੋ।
ਤੀਹ ਗੱਲਾਂ। ਚੱਲ ਪਿੱਛੇ ਲੈ ਜਾ, ਪਿੱਛੇ ਦੂਰ ਨੂੰ ਮੜਾ ਜਾ ਗਾਹਾਂ ਨੂੰ ਦੂਰ ਨੂੰ ਪਿੱਛੇ ਨੂੰ ਲਗਾ ਦੂਰ ਨੂੰ ਐਂ ਗਾਹਾਂ ਨੂੰ ਲਗਾ। ਹਾਂ, ਉਹ ਤਾਂ ਡੀਜ਼ਲ ਵੀ ਪਾਤਾ ਤੇ ਦੇਖੋ। ਹਾਂ, ਅੱਗੇ ਤਾਂ ਡੀਜ਼ਲ ਵੀ ਕਰੇ ਨਾ ਬੰਦੇ ਦਾ ਤਾਂ ਕੀ ਹੋਵੇ
ਚਲੋ ਨਾ ਮਾਰ ਉੱਧਰ ਦਾ ਨਹੀਂ ਹੈਗਾ, ਉੱਧਰ ਜਾਂਦਾ।
ਹਾਂ। ਵਾਪਸ ਚਲੋ।
ਲਓ ਜੀ ਬਾਈ, ਟਰੈਕਟਰ ਧੋਤਾ ਇੱਕ ਵਾਰ ਚੰਗੀ ਤਰ੍ਹਾਂ। ਚੱਲਦੇ ਕੰਮ 'ਚ ਮੀਂਹ ਵੀ ਆ ਗਿਆ।
ਕਿਹਦੇ ਕੋਲ ਨੇਤਰ ਬਾਈ ਵੀ ਇੱਥੇ ਬੈਠੇ ਨੇ। ਹਾਂ, ਮੀਂਹ ਆ ਗਿਆ ਬਾਈ, ਟਰੈਕਟਰ ਧੋਤਾ ਪੂਰਾ ਤਸੱਲੀ ਕਰਾਤੀ।
ਫਿਰ ਪਾਪਾ ਜੀ ਨੂੰ ਮਿਲਣਾ ਫੇਰ ਲਿਬੜੂਗਾ ਇੱਕ ਵਾਰ।
ਨਹੀਂ ਹੁਣ ਤਾਂ ਕਹਿੰਦੇ ਬਣਨਾ, ਬਾਕੀ ਰੱਬ ਦੀ ਰਜ਼ਾ ਨਹੀਂ ਭੱਜਣੀ।
ਚੱਲ ਊਂ ਐ ਵੀ ਜਿਹੜਾ ਗਰਦਾ ਜਿਹਾ ਪੈਂਦਾ ਤਾਂ ਉਹ ਬਹਿ ਗਿਆ ਥੱਲੇ, ਹੁਣ ਹਵਾ ਚੱਲੇ ਤੇ ਗਰਦਾ ਨਹੀਂ ਪਾਊਗਾ।
ਹਾਂ,
ਮਾੜਾ ਜਿਹਾ ਗਿੱਲਾ ਜਿਹਾ ਕਰਤਾ ਰੱਬ ਨੇ ਠੰਡਾ ਜਿਹਾ। ਬਾਈ ਸਵੇਰੇ ਜਾਣਾ ਉਹਦੇ ਕਰਕੇ।
ਲੈ ਆਪਣੀਆਂ ਚਾਬੀਆਂ ਬੰਨ ਨੂੰ ਤਿਆਰ ਕਰਤਾ ਲੈ ਸਾਰਾ ਕੁਛ, ਸਾਰਾ ਟੂਲ ਬਾਈ।
ਵਿੱਚੇ ਰੱਖਦੀ ਸਾਰਾ ਟੂਲ, ਟਰਾਲੀ ਮੈਂ ਰੱਖ ਲੈਣਾ ਕਿ ਨਹੀਂ।
ਹਾਂ
ਟਰੈਕਟਰ ਦੀ ਬਾਈ ਕਰਾਤੀ ਤਸੱਲੀ, ਕੱਪੜਾ ਮਾਰਤਾ ਹੈ ਨਾ।
ਚੱਲ ਠੀਕ ਆ, ਵਾਹਿਗੁਰੂ ਧੰਨਵਾਦ ਤੇਰਾ।
ਕਿਆ ਹੋ ਗਿਆ? ਖੇਤ ਖੇਤਾਂ ਨੂੰ ਲੋੜ ਤੀ।
ਮੀਂਹ ਪੈ ਗਿਆ।
ਹੂੰ
ਓਕੇ।
ਸੁੱਕ ਗਿਆ ਨਾ?
ਹਾਂ,
ਬਸ ਠੀਕ। ਕੱਪੜਾ ਕੁੱਪੜਾ ਮਾਰਤਾ ਬਾਈ, ਲਾਤਾ ਜਿੰਦਾ ਲਾਤਾ ਬਾਈ, ਟੂਲ ਦਾ ਵੀ ਪੱਕਾ ਕੰਮ ਕਰਤਾ।
ਟੋਲ ਨੂੰ ਵੀ ਜਿੰਦਾ ਲਾਤਾ ਪਿੱਛੇ
ਇੱਕ ਜਿੰਦਾ ਰਹਿ ਗਿਆ ਡੈਕ ਨੂੰ। ਹੈ
ਡੈਕ ਨੂੰ। ਚੱਲ ਦੋ ਲਿਆਉਂਗਾ, ਹੁਣ ਮੈਂ ਜਾਣਾ ਹੀ।
ਦੋ ਲਿਆਉਣੇ।
ਦੋ ਵਜੇ ਤਿਆਰੀ ਸ਼ੁਰੂ, ਬੰਦੇ ਉੱਧਰ ਸਾਡੇ ਪਹੁੰਚ ਰਹੇ ਆ। ਉੱਪਰ ਜੈਸਮੀਨ ਵੀ ਖੜੀ ਤੇ ਉਹ ਲੰਘ ਗਈ। ਤੇ ਬਾਈ ਉਹ ਬਾਬੇ ਨੇ ਕਰਤੀ ਕਿਰਪਾ ਹਨਾ?
ਹਾਂ, ਮੈਂ ਕਹਿੰਦਾ ਵੀ ਕਿਰਪਾ ਹੀ ਰਹਿਣੀ ਹੁਣ ਆਪਣੇ ਪਰ।
ਹੈਂ? ਅੱਛਾ,
ਹਾਂ, ਹੁਣ ਇੱਕ ਠੰਡਾ ਹੀ ਚੱਲੂ ਕੰਮ। ਮੈਂ ਕਿਹਾ ਬਹੁਤ ਵਧੀਆ ਮੀਂਹ ਪੈ ਲਿਆ ਇੰਨੇ ਚ ਗਰਮ ਅਜੇ ਵੀ ਗਰਮ ਹੈ।
ਬਾਕੀ ਹਾਂ, ਮੈਂ ਤਾਂ ਆਹੀਂ ਬਾਈ ਤੈਨੂੰ ਫੋਨ ਕਰੀ ਗਿਆ, ਮੈਂ ਕਿਤੇ ਟਰਾਲਾ ਤਾਂ ਨਹੀਂ ਭਿੱਜਦਾ, ਪਰ ਹੈ ਹੀ ਨਹੀਂ।
ਨਹੀਂ ਨਹੀਂ, ਟਰਾਲਾ ਤਾਂ ਅਸੀਂ ਆਹ ਨੀਵਾਂ ਕਰਤਾ ਜਗਾੜ ਜਿਹਾ।
ਹਾਂ,
ਆਹ ਵਧੀਆ ਕਰਿਆ, ਮੈਨੂੰ ਆਹੀ ਸ਼ੱਕ ਤੇ ਮੈਂ ਕਿਹਾ ਇਹ ਨਹੀਂ ਕਰਿਆ ਹੋਣਾ, ਮੈਂ ਕਿਹਾ ਟਰਾਲੀ 'ਚ ਪਾਣੀ ਪਊਗਾ।
ਹਾਂ,
ਮਿਲੋ ਬਾਈ ਠੇਕੇਦਾਰ ਨੂੰ ਬਾਈ।
ਕਿਆ ਹਾਲ ਹੈ ਜੀ ਸਾਰਿਆਂ ਨੂੰ? ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਇਹ ਅਸੀਂ ਬੰਨੇ ਵੀ ਇਹ ਹਿਸਾਬ ਗਏ ਵੀ ਜੇ ਮੌਸਮ ਸਾਫ਼ ਹੈ ਤਾਂ ਉੱਪਰ ਚੱਕ ਲਓ, ਹਵਾ ਲੱਗੂਗੀ, ਨਹੀਂ ਥੱਲੇ ਕਰ ਲਓ।
ਚੱਕ ਦੋ ਕੰਮ ਨੂੰ, ਚੱਕ ਦੋ। ਹਾਂ, ਥੱਲੇ ਬਸ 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 ਬਸ।
ਹਾਂ,
ਠੇਕੇਦਾਰ ਗੱਠਾਂ ਠੀਕ ਤਾਂ
ਜੁਗਾੜ ਵਧੀਆ ਕਰਦੇ ਤੁਸੀਂ।
ਹੈਂ,
ਪਿਰਤਵਾਲ ਨੂੰ ਮੈਂ ਬਾਈ ਨੂੰ ਕਹਿੰਦਾ ਵੀ ਗੱਠਾਂ ਦੇਖ ਤਾਂ।
ਗੱਠਾ ਤੁਹਾਡਾ ਠੀਕ ਹੈ ਬਾਈ ਦੇ, ਪਰ ਪਰਾਲੀ ਬਾਈ ਉੱਪਰ ਨਾ ਦਿਖੇ ਜਿਹੜੇ ਫਰਸ਼ ਵਿਛਾਉਂਗੇ
ਹੈਂ, ਕਿੱਥੇ ਫਰਸ਼ ਤਾਂ ਆਲੇ ਦਾਲੇ ਦੱਬ ਕੇ ਪਰ ਗੱਦੇ ਆ।
ਆਪ ਗੱਦੇ। ਮੈਂ ਉਹ ਕਹਿੰਦਾ ਵੀ ਦਿਖੇ ਨਾ ਪਰਾਲੀ।
ਹਾਂ ਹਾਂ, ਹੁਣ ਦੇਖੀ ਹਲੇ।
ਮੈਂ ਕਹਿੰਦਾ ਵੀ ਖੜ ਜਾ, ਹੁਣ ਅਸੀਂ ਵਿੱਚ ਲੜਨ ਲੱਗੇ, ਦੇਖੋ ਕਿਆ ਬਣਦਾ, ਤੈਨੂੰ ਦਿਖਾ ਦੇਣਾ ਹੁਣ।
ਉਰੇ ਵੀ ਯਾਰ ਤਰਪਾਲ ਜੀ ਪਾਏ ਤੇ ਜੇ ਬਾਹਰੇ ਖੜਾਉਣਾ।
ਨਾ ਨਾ, ਹੁਣ ਤਾਂ ਅੰਦਰ, ਇਹ ਤੇ ਬਾਅਦ ਅੰਦਰ।
ਨਾ ਨਾ, ਅੰਦਰ ਗੱਤੇ ਲਾ ਕੇ ਅੰਦਰ।
ਅੱਛਾ,
ਹਾਂ,
ਹਾਂ, ਹੁਣ ਕਹਿੰਦੇ ਤਾਂ ਹੈਗੇ ਤੇ ਵੀ ਸਵੇਰੇ ਨੂੰ ਲਾ ਦੋਗੇ,
ਉਹ ਲੈ ਮੀਂਹ ਹਟ ਜਾਣਾ ਯਾਰ ਬਾਈ। ਲੈ ਬਾਈ ਯਾਰ ਮੀਂਹ ਹਟ ਜਾਣਾ, ਸਤਰੰਗੀ ਪੀਂਘ ਪੈ ਵੀ ਗਈ।
ਸਵੇਰ ਵਾਲਾ ਕੰਮ ਨਹੀਂ ਹੈਗਾ। ਹੈਂ, ਇਹ ਤਾਂ ਕੱਦੀ ਪੈ ਲਈ।
ਹਾਂ
ਸਤਰੰਗੀ ਦਾ ਕੱਦੀ ਦਿਖਾਤੀ ਇਹਨਾਂ ਨੇ।
ਹਾਂ, ਇਹ ਤਾਂ ਦੂਈ ਵਾਰ ਪਈ ਆ ਹੁਣ, ਇਹ ਤਾਂ ਦੂਈ ਵਾਰ ਪਈ ਆ ਹੁਣ।
ਹਾਂ,
ਸਾਉਣਾ ਕਈ ਵਾਰ ਪੈ ਜਾਂਦੀ, ਕਈ ਵਾਰ ਉਧਰ ਜਾਂਦੀ ਹੈ।
ਅੱਛਾ, ਵਿੱਚੇ ਵਿੱਚ ਉਹ
ਨਹੀਂ, ਵਿੱਚ ਲਾਈਟ ਵਾਲਾ ਜੁਗਾੜ ਨਹੀਂ ਕਰਿਆ।
ਹੈਗਾ ਬਾਈ, ਉਹ ਵੀ ਕਰਦਾ ਜੁਗਾੜ, ਉਹ ਵੀ ਕਰਦੇ ਹੁਣ ਸਾਰੀ ਫਿਟਿੰਗ ਇਹਦੇ ਪਰ ਹੀ ਕਰਨੀ।
ਵੀ ਹੈਗਾ ਸਾਰਾ ਕੁਝ ਟੋਟਲੀ
ਅੱਛਾ, ਹਾਂ ਠੀਕ ਹੈ।
ਹਾਂ,
ਕੰਮ। ਚਲੋ ਬਾਈ ਚੱਲਦੇ ਆ।
ਕਰਤਾ ਪਲੱਗ ਪਲੱਗ ਬੰਦ ਕਰੇ ਸੱਟ ਜੇ ਕਰਕੇ
ਪਹਿਲਾਂ ਸਾਡੇ ਗੱਦੇ ਯਾਰ ਬੜੇ ਸਿਸਟਮ ਆ, ਵਧੀਆ ਹੋ ਗਿਆ ਤਾਂ।
ਉਹ ਕਰਦੇ ਆ ਤਾਂ ਹੁਣ ਹੋਣੇ ਆ,
ਹੈਂ
ਐ ਥੱਲੇ ਤੇ ਇੱਧਰ ਦਬਾ ਦੇ, ਵਿੱਚ ਦੱਬਣੀ ਹੈ ਨਾ ਪਰਾਲੀ ਨਾ
ਕਹਿੰਦੇ ਫਿਟਿੰਗ ਹੋਣੀ ਚਾਹੀਦੀ ਨਾ। ਹਾਂ,
ਹਾਂ ਹਾਂ
ਦਿਖੇ।
ਪਹਿਲੇ ਟੈਟੂ ਦਾ ਹੋਗਾ ਦੇਖ ਚੈੱਕ ਕਰਾ ਲਿਓ।
ਪੈਕਿੰਗ ਹੋਣੀ ਹੈ ਇਹਦੀ।
ਹਾਂ, ਅੱਛਾ, ਕਿਆ ਕਹਿੰਦਾ?
ਮੈਂ ਟਰੇਲੇ ਟਾਇਰ ਹਵਾ ਚੈੱਕ ਕਰਾ ਲਿਓ ਪਹਿਲਾਂ।
ਓਕੇ ਬਾਈ, ਸਾਰਾ ਓਕੇ ਆ ਨਾ ਕੰਮ, ਫੁੱਲ ਰਿਪੋਰਟ ਆ ਲੈ ਬਾਈ ਸਤਰੰਗੀ ਪੀਂਘ ਵਾਲਾ।
ਓਕੇ ਫੇਰ ਠੀਕ ਆ। ਸਤਰੰਗੀ ਪੀਕ ਤਾਂ ਹੈਗੀ ਆ, ਇੰਨੀ ਕਿਰਪਾ ਕਰ ਦਿਓ।
ਹਾਂ, ਅੱਛਾ,
ਮੈਂ ਉਧਰੋਂ ਆਉਂਦੇ ਹੋਏ ਮੀਂਹ ਲਿਆਇਓ ਉਧਰ ਨੂੰ ਪਾਕਿਸਤਾਨ ਤੇ।
ਹਾਂ ਮਲਕੀਤ ਬਾਈ, ਅੱਛਾ ਠੀਕ ਹੈ।
ਇੱਧਰ ਪੰਜਾਬ 'ਚ ਮੀਂਹ ਨਹੀਂ ਹੈਗਾ, ਪਾਕਿਸਤਾਨ 'ਚ ਕਹਿੰਦੇ ਪਈ ਜਾਂਦਾ ਏ। ਮੈਂ ਮੀਂਹ ਲਿਆਇਓ ਯਾਰ।
ਹਾਂ ਮਲਕੀਤ ਬਾਈ, ਠੀਕ ਹੋ ਗਿਆ ਠੰਡਾ? ਓ ਹੋ ਗਿਆ ਠੰਡਾ, ਠੀਕ ਓਕੇ ਆ। ਉੱਪਰ ਵਾਲੇ ਨੇ ਕਿਰਪਾ ਕਰਤੀ।
ਬਸ ਠੀਕ ਆ, ਇਹ ਉੱਚੀ ਥੋੜ੍ਹਾ ਹੋਈ ਹੈ, ਮਾੜਾ ਮੋਟਾ ਕਰਦਾ ਜਾਂਦਾ ਬਸ।
ਚਲ ਹੁਣ ਮੌਸਮ ਤਾਂ ਮੌਸਮ ਠੰਡਾ ਹੋ ਗਿਆ।
ਭਾਈ ਤੁਸੀਂ ਪਾਕਿਸਤਾਨ ਜਾਣਾ ਹੀ ਆ
ਮੌਸਮ ਠੰਡਾ ਹੋ ਗਿਆ। ਠੰਡਾ ਕਾਹਦਾ ਹੋਇਆ, ਪਟਾਈ ਛੱਡਣੀ ਨੇ ਹੁਣ, ਪਟਾਈ
ਹਾਂ ਇਹ ਹੈ।
ਹੁਣ, ਤੁਸੀਂ ਤੁਸੀਂ ਪਾਕਿਸਤਾਨ ਜਾਣੀ ਹੈ, ਉਧਰੋਂ ਮੀਂਹ ਲਿਆਇਓ।
ਛੱਡਣੀ ਹੋਰ। ਉੱਧਰ ਤਾਂ ਆਪ ਮੰਗਦੇ ਆ ਉਹ,
ਹਾਂ
ਵਿੱਚ ਵਿੱਚ
ਉਹ ਤਾਂ ਸਾਤੇ ਹੇਠਾਂ ਬੈਠੇ ਆ।
ਹਾਂ,
ਕਹਿੰਦੇ ਪੈਂਦਾ ਉਧਰ ਵਿੱਚ ਵਿੱਚ ਏਰੀਏ 'ਚ।
ਪੈਂਦਾ ਤਾਂ
ਵੀਰੇ ਦਾ ਫੋਨ ਆਇਆ
ਸਹੀ ਗੱਲ ਹੈ।
ਆਪਣੇ ਵੀ ਹੈਗਾ,
ਤਾਂ ਇੱਕ
ਚਲੋ
ਪੈਂਦਾ ਤਾਂ ਆਪਣੇ ਵੀ ਹੈਗਾ, ਆਪਣੇ ਨਹੀਂ ਨਾ ਪੈਂਦਾ।
ਦਾ ਪਾਕਿਸਤਾਨ ਦਾ।
ਸਹੀ ਗੱਲ ਹੈ। ਹੈਂ
ਮੈਂ ਕਿਹਾ ਪੈਂਦਾ ਤਾਂ ਆਪਣੇ ਵੀ, ਆਪਣੇ ਨਹੀਂ ਨਾ ਪੈਂਦਾ ਹੈਗਾ।
ਹਾਂ,
ਹੁਣ ਆਲੇ ਵਾਲੇ ਪਈ ਹੋਈ ਜਾਂਦਾ, ਆਪਣੇ ਲੰਬਾ ਨਹੀਂ ਲੱਗਦਾ।
ਮੈਂ ਗੱਲ ਸਹੀ ਆ।
ਤੁਸੀਂ ਚੌਲ ਕਰੋ ਤਾਂ ਪੈਣਾ ਇਹ।
ਚਲੋ। ਸੋ ਮਲਕੀਤ ਭਾਈ ਹੁਣ ਕਰਦੀ ਹੈ ਤਿਆਰੀ ਉਧਰ ਵਿੱਚ
ਉਹ ਕਰ ਦੇਣੇ ਦੋ
ਕਰ ਦੋ, ਕਰ ਦੋ,
ਕੱਲ੍ਹ ਨੂੰ ਕਰ ਦੇਣੇ ਉਹ ਤਾਂ।
ਟਰਾਲੇ ਦੀ।
ਕਰ ਦੋ।
ਚਲੋ ਬਾਈ ਲੱਗਦੇ ਆ ਕੰਮ ਆਪਣੇ। ਲੋ ਬਾਈ ਕਰਤਾ ਆਲੇ ਦਾਲੇ ਤੇ ਕਹਿੰਦੇ ਪ੍ਰੈਸ।
ਆ ਦੋ ਕੁ ਗੇਲਾਂ ਲੰਘੇ ਤੇ ਪਤਾ ਲੱਗ ਜਾਣਾ ਉੱਪਰ ਵਾਲੇ ਹਨਾ।
ਪਤਾ ਲੱਗ ਜਾਂਦਾ ਸੱਟ ਵੱਜੀ ਜਾਣਾ, ਜਿਹਦੇ ਵੱਜੀ ਆ ਫਿਰ ਟਿਕੀ ਜਾਣਾ ਉਹਨੇ।
ਹੈਂ, ਇੱਥੇ ਤਾਂ ਹਨੇਰੇ ਜਿਹੇ 'ਚ ਬੈਠੇ ਆਪਾਂ, ਇੱਥੇ ਤੇ ਆਉਂਦਾ ਚਾਨਣਾ ਇਹ ਇੱਥੇ ਤੇ
ਚਾਨਣਾ ਆਉਣਾ ਹੁਣ, ਆਹ ਚੱਕੇ ਤੇ ਆਉਣਾ ਚਾਨਣਾ, ਆਹ ਚੱਕੇ ਦੇ ਉੱਪਰ
ਹੈਂ। ਹਾਂ
ਸਮਝਿਆ।
ਬਾਈ ਬਣ ਗਈ ਗੱਲ ਯਾਰ।
ਹੂੰ ਜ਼ਿਆਦਾ ਸਾਨੂੰ ਮਹਿੰਗਾ ਹੀ ਤਾਂ ਆਹ ਚੀਜ਼ ਤਾਂ ਸਾਡੀ ਵਧੀਆ ਬਣ ਜਾਂਦੀ ਹੈ, ਗੱਦੇ ਵਿਛ ਕੇ ਫਿਰ ਸੈੱਟ ਹੋ ਜਾਣੇ ਆ।
ਮੈਂ ਕਹਿੰਦਾ ਮੀਂਹ ਦੀ ਵੀ ਅੰਦਰ ਇੱਕ ਟਰਾਲੇ ਨੂੰ ਅੰਦਰ ਗਿੱਲਾ ਵੀ ਨਹੀਂ ਹੋਇਆ, ਦੇਖ
ਯਾਰ ਗਿੱਲਾ ਕਿਉਂ ਦੂਰ ਤੇ ਤਰਪਾਲ ਵੱਜਦੀ ਹੈ, ਫਿਰ ਕਿੱਥੇ ਤੱਕ ਲਟਕਾਈ ਜਾਣੀ।
ਆਲੇ ਦਾਲੇ ਤੇ ਵੀ ਨਹੀਂ।
ਹਾਂ
ਹੈਂ, ਦੋ ਰੱਸੀਆਂ ਵੱਢਣੀਆਂ ਆਪਾਂ ਨੇ ਹਲੇ, ਯਾਦ ਹੈ? ਇੱਕ ਤਾਂ ਉਹ ਮੂਹਰੇ, ਇੱਕ ਆਹ ਸਾਈਡ ਪਰ ਉਹ ਜਿੱਥੇ ਟੋਟਾ ਲੱਗਿਆ ਵਾ, ਲੰਬੀਆਂ ਕਰ ਦਿੰਦੇ ਆ।
ਠੀਕ ਆ। ਹੂੰ ਇਹ ਕਰਨੇ ਇੱਥੇ ਰੱਸਾ ਰੱਸਾ ਪਾਈਆਂ ਇੱਕ ਇਹਦੇ ਬੰਨ ਕਰ।
ਇਧਰ ਗੱਠਾਂ ਨੂੰ ਪੌੜੀ ਦੇਖਦੇ ਹੋ ਅੰਦਰ ਪਈ ਜਿਹੜੀ
ਹਾਂ ਪੌੜੀ ਅੰਦਰ ਵੀ ਚੱਕ ਲਿਆ, ਬੰਦ ਨਹੀਂ ਆ, ਕਰ ਦੇਣਾ ਹੁਣ ਬੰਦ ਬਸ।
ਹਨਾ। ਹਾਂ
ਉਹ ਚੱਕ ਲਿਆ ਗੱਦੇ ਯਾਰ, ਕਰੀ ਕੇ ਜਾਂਦੇ ਤੁਸੀਂ।
ਚੱਕ ਲਿਓ, ਚੱਕ ਲਿਓਗੇ। ਮੌਸਮ ਬਾਈ ਪੂਰਾ ਖੁੱਲਦਾ ਜਾਂਦਾ ਹੈਂ।
ਮੌਸਮ ਜਾਂਦਾ ਬਣਦਾ ਹੈ ਹੁਣ, ਜਾਂਦਾ ਬਣਦਾ ਮੌਸਮ ਹੈ।
ਲੈ ਬਾਈ ਆ ਗਏ ਕਹਿੰਦੇ ਗੱਦੇ।
ਚੱਲ ਮੈਂ ਕਿਹਾ ਆਪਣਾ ਯੋਗਦਾਨ ਤਾਂ ਪਾ ਦਈਏ।
ਏ ਹੋ ਗਿਆ ਕੰਮ ਹੈਂ, ਠੀਕ ਨੀ?
ਹੋ ਗਿਆ, ਮੈਂ ਕਹਿੰਦਾ ਆਪੇ ਸੈੱਟ ਹੋ ਜਾਣਾ ਸੀ, ਆਪੇ ਸੈੱਟ ਹੋ ਜਾਣਾ।
ਚੱਲ ਲੈ ਬਾਈ ਅਖੀਰ ਚ ਰੱਸੇ ਦੀ ਤਿਆਰੀ। ਹਾਂ ਦਲਵੀਰ ਬਾਈ
ਮੈਂ ਤਿਆਰ ਆ ਜੀ।
ਓਕੇ ਆ।
ਹਾਂ ਜੀ ਹਾਂ।
ਇੱਧਰ ਜਸਵੀਰ ਬਾਈ ਵੀ ਆ ਗਿਆ।
ਹਾਂ ਚਲੋ ਤਿਆਰੀ ਪੂਰੀ ਖਿੱਚ ਕੇ ਰੱਖੋ ਕੰਮ ਨੂੰ।
ਹਾਂ ਓਕੇ ਫੁੱਲ ਰਿਪੋਰਟ ਬਾਈ, ਮੈਚ ਪਰ ਹੋਇਆ ਵਾ।
ਹਾਂ
ਲੈ ਫੜ ਆ ਫੜੀ।
ਉਹ ਦੇਖਦੇ ਮੁੜੋ। ਸਵਾਹ ਤਾਂ ਡਾਤੀ ਇਹਨਾਂ ਨੇ।
ਲੈ ਫੜ ਦਲਵੀਰ।
ਦੋ ਸੌ ਤਾਂ ਕਰੇ ਦੇਣੇ।
ਲੋ ਬਾਈ ਲੱਗੇ ਵੇ।
ਉੱਪਰ ਨੂੰ ਕਰੀ ਜਾਵੇ, ਇੱਥੇ ਆਉਣਾ ਨਹੀਂ ਫਿਰ, ਇੱਥੇ ਇੱਥੇ ਲਿਆਉਣਾ ਆਪਾਂ ਨੇ। ਉਰੇ ਪਾ ਪਾ ਤੂੰ ਇੱਥੇ ਪਾ ਕੇ ਮੈਂ ਪਾ ਲਈ ਫੜ ਕੇ।
ਤਾਂ ਫਿਰ ਇੱਥੇ ਪਾ ਦੇ।
ਲੈ ਬਾਈ
ਕਿਆ ਕਿੱਥੇ ਪਾਇਆ ਹੁਣ ਇਹ?
ਮੈਂ ਹੇਠਾਂ ਹੀ ਪਾਇਆ ਉਹਦੇ ਵਿੱਚ, ਚੱਕਦਾ ਉੱਪਰ ਨੂੰ।
ਇੱਧਰ ਹੀ ਹੇਠ ਪੈਣਾ।
ਨਹੀਂ ਗੱਗੇ ਭਾਈ ਉਹਦੇ ਚ ਘੁਮਾ ਦੇ ਅੱਪਰ ਕੁੰਡੇ, ਚੱਲ ਦੇਖ ਲੈ ਜਿੱਕਣਾ ਲੋਟ ਲੱਗਦਾ।
ਪੈਰਾ ਹਿਲਦਾ ਏ, ਜੱਕ ਮਾਰਦਾ ਮ- ਤੋੜ ਦੇਣਾ।
ਹਾਂ ਕਰ ਲਾ ਕਰ ਲਾ ਜਿੱਕਣਾ ਤੇਰਾ ਜੀ ਕਰਦਾ
ਤੁਹਾਡੀ ਬਈ ਬਹੁਤ ਵੱਡੀ ਸੇਵਾ ਹੈ, ਇੰਨੀ ਸੰਗਤ ਨੂੰ ਲੈ ਕੇ ਜਾਣਾ।
ਹੈ। ਨਾ ਨਾ ਸੇਵਾ ਕਰ,
ਕਰਨਾ ਪੈਣਾ ਤੈਨੂੰ।
ਮਹਾਰਾਜ ਕਰਾ ਰਿਹਾ ਸੇਵਾ, ਅਸੀਂ ਕਾਹਦੇ ਆ, ਸਾਨੂੰ ਤਾਂ ਆਪ ਚੋਏ ਜਾਣਦਾ। ਤੂੰ ਬਾਈ ਕਿੰਨੀ ਗੱਲਾਂ ਜਾਇਆ?
ਮੈਂ ਪੰਜ ਛੇ ਵਾਰੀ ਜਾਇਆ।
ਚਲ ਧੰਨ ਭਾਗਾਂ ਵਾਲਾ ਤੂੰ ਤਾਂ।
ਅਗਲੀ ਵਾਰ ਹੁਣ ਬੀਬੀਆਂ ਦਾ ਰੱਖੋ ਪ੍ਰੋਗਰਾਮ।
ਅੱਛਾ ਠੀਕ ਹੈ ਜੀ, ਓਕੇ।
ਬੀਬੀਆਂ ਨੂੰ ਵੀ ਘੁਮਾ ਲਿਓ, ਬੀਬੇ ਘੁੰਮੀ ਜਾਂਦੇ ਆ।
ਹੂੰ ਨਹੀਂ ਜਾਓਗੇ।
ਆਧਾਰ ਕਾਰਡ ਬੁੱਕ ਉਦਣ ਲੈ ਕੇ ਜਾਊਂਗੀ।
ਹਾਂ ਹਾਂ
ਹੇਠਾਂ ਢਿੱਲਾ।
ਹੇਠਾਂ ਉਧਰ ਵੀ ਹੇਠਾਂ ਆ ਗਿਆ ਹੁਣ ਹਨਾ।
ਇਹ
ਉਹਦੇ ਵੀ ਹੱਥ ਨਾਲ ਦੇਣੀ।
ਇਹ ਲੈ ਬਈ, ਇਹ ਲੈ ਬਈ, ਇਹ ਆ ਲੈ, ਚਲ ਖਿੱਚਤਾ ਬਾਈ।
ਲਿਆ ਫੇਰ ਮੋੜ ਜੇ ਮੁੜਦਾ ਇੱਧਰ ਨੂੰ।
ਉਧਰ ਬਾਈ ਚਾਚਾ ਜੀ ਵੀ ਆ ਗਏ।
ਨਾ ਕੱਟ ਇੱਧਰ ਆ ਗਿਆ।
ਆਹ ਮੋੜਨਾ ਨਹੀਂ ਦਾ।
ਲੈ
ਮੈਂ ਉਰੇ ਪਾਇਆ ਇਹਨੂੰ ਹੁਣ ਮੈਂ।
ਹਾਂ।
ਸਿੱਧੀ ਸਿੱਧੀ ਕੱਟ ਦੇਣੀ ਜਦਾਂ।
ਮਿਲੋ ਜੀ ਇੱਧਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਤੁਸੀਂ ਵੀ ਆ ਗਏ ਗੇੜਾ ਮਾਰਨ?
ਮਹਾ ਮੈਂ ਦੇਖਿਆ ਕੱਦੇ ਉਹਦੇ ਪਏ ਕਿਆ ਕਰੀ ਜਾਂਦੇ ਇੰਨਾ ਕੰਮ
ਨਹੀਂ ਤੁਹਾਡੇ ਕੋਲ ਤਾਂ ਇੱਕ ਗੱਦਾ ਚੱਕਣਾ ਹੈ ਜੀ, ਹੁਕਮ ਹੋਇਆ ਉੱਪਰ ਤੇ ਵਿੱਕੀ ਬਾਈ ਦਾ, ਕਹਿੰਦਾ ਇੱਕ ਗੱਦਾ ਪਿਆ ਉੱਥੇ।
ਇਹਨੂੰ ਪਾਇਆ।
ਉਰੇ
ਹਾਂ ਉਹ ਇਹਦੇ ਨਾਲ ਦਾ ਜੀ।
ਇਹ ਨਾਲ ਦਾ
ਹਾਂਜੀ ਹਾਂਜੀ ਹਾਂ, ਉਹ ਕਹਿੰਦੇ ਲੈ ਕੇ ਘੱਟ ਹੈ।
ਉਹ ਕਿੱਥੇ ਪਿਆ?
ਹੈਂ ਹਨਾ ਜੀ? ਹਾਂ ਲਓ।
ਕਰ ਦਵਾਂ
ਚਲੋ ਬਾਈ, ਚੱਲ ਰਿਹਾ ਕੰਮ।
ਮੈਂ ਆ ਲੈ ਜਾ। ਇੱਧਰ ਜਾਊਗਾ ਨਹੀਂ ਫੇਰ ਦੇਖਾਂ।
ਲੈ ਭਾਈ, ਕਰਤੀ ਤਿਆਰੀ।
ਇੱਕ ਹੋਰ ਆ ਜੇ
ਰੱਸਾ ਬਹੁਤ ਹੈ ਇਹ, ਉਹ ਵੀ ਬੰਨ- ਬੰਨਣਾ ਢੋਲ ਹੈਂ।
ਉਹ ਤਾਂ ਛੋਟੀ ਜਿਹੀ ਰੱਸੀ ਕਾ ਬੰਨ ਹੋਣਾ, ਇਹ ਗੱਲ ਨਹੀਂ ਬੰਨ ਹੋਣਾ।
ਅੱਛਾ, ਠੀਕ ਹੈ,
ਕਿਹੜਾ ਰੱਸਾ ਇਹ?
ਚੱਲ ਚੱਲ ਬਸ।
ਸਾਨੂੰ ਉਰੇ ਕੱਢਣੇ ਸਾਰੇ ਨੇ ਐ ਇਕੱਠਾ ਹੋ ਜਾਣਾ ਉਰੇ ਆ, ਫਿਰ ਗ੍ਰਿਪ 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 ਬਣ ਜਾਣਾ।
ਐ ਇਹਨੇ ਰੁਕ ਜਾਣਾ।
ਹਾਂ, ਉਹ ਇਕੱਠ ਹੋਣਾ।
ਹੂੰ, ਦੇ ਦੇ ਗੱਠ।
ਲੋ ਬਾਈ, ਪਿੱਛੇ ਲੱਗਣੀ ਪੌੜੀ। ਲੋ ਬਾਈ, ਪੌੜੀ ਵੀ ਬੰਨ ਹੋ ਗਈ, ਪੂਰਾ ਕੰਮ ਹੋ ਗਿਆ ਓਕੇ ਸਾਰੇ ਦਾ ਸਾਰਾ।
ਪੱਕਾ ਕੰਮ ਕਰਤਾ ਉੱਧਰ।
ਹਾਂ, ਰੱਸਾ ਫੇਰ ਬਚ ਗਿਆ ਹੈ।
ਕੁਰਸੀ ਵਾਲਾ ਕੰਮ ਔਖਾ ਤਾ ਬਾਬਾ ਜੀ, ਰੱਖਣੀ ਤਾਰਨੀ, ਰੱਖਣੀ ਤਾਰਨੀ ਪੌੜੀ ਵਾਲਾ।
ਹੂੰ, ਸਾਰੇ ਰੱਸੇ ਨੂੰ ਇੱਥੇ ਰੱਖ ਕੇ ਇਹਦੇ ਢੋਲ ਢੂਲ ਬੰਨ ਦੂੰਗੇ,
ਹੁਣ ਇਹ ਹੈਂ।
ਢੋਲ ਬੰਨ ਹੋ ਜਾਊਗਾ।
ਅੱਛਾ, ਨਾਲ ਕਹਿੰਦਾ ਛੋਟੀ ਰੱਸੀ ਨਾਲ ਉਹ ਕਰਨਾ।
ਛੋਟੀ ਨਾਲ ਹੀ ਬੰਨ ਦੂੰਗਾ, ਇਹਦੇ ਨਾਲ ਵੀ ਪਾ ਦੂੰਗਾ ਲਵੇਟ ਜੇ ਕੁਛ, ਜਾਣੀ ਛੋਟੀ ਨਾਲ ਖੈਂਚ ਪਾ ਲੈਣੀ ਹੈ।
ਹੂੰ
ਕਰੇਟ ਕਰੂਟ ਜਿਹਾ ਬੰਨ ਹੋ ਜਾਊਗਾ ਇਹਦੇ ਨਾਲ।
ਕਰੇਟ ਵੀ ਦੇਖਣਾ ਭਾਈ।
ਹੈਂ,
ਕਰੇਟ
ਕਰੇਟ ਜਾਂ ਥੈਲਾ ਲੈ ਲਿਓ।
ਨਹੀਂ, ਕਰੇਟ 'ਚ ਜੁੱਤੀਆਂ ਕੱਢ ਲੈਂਦਾ ਅਗਲਾ ਇਹਨਾਂ ਆਰਾਮ ਨਾਲ।
ਹੂੰ, ਨਾ ਨਾ ਠੀਕ ਹੈ।
ਲੈ ਠੀਕ ਆ, ਚੜ੍ਹਨ ਨੂੰ ਦੇਖ ਲੈ ਚੜ੍ਹ ਕੇ।
ਹਾਂਜੀ, ਅੱਛਾ,
ਹੂੰ ਓਕੇ ਰਿਪੋਰਟ ਕੰਮ। ਲੋ ਬਾਈ, ਲੱਗ ਗਏ ਗੱਦੇ। ਆ ਇੱਕ ਗੱਦਾ ਤਾਂ ਵਿਛਾ ਦੇ ਹੁਣ, ਕਾਹਨੂੰ ਕਾਣਾ ਜਿਹਾ ਕੰਮ ਕਰਿਆ ਹੈਂ। ਇਹ
ਚੱਲ ਵੀ ਚੱਲ ਪੌੜੀ।
ਚੱਲ
ਨੋ,
ਚੱਲ, ਲੈ ਠੇਕੇਦਾਰ ਆ ਗਿਆ ਮੜਾ ਚੜੀ ਯਾਰ। ਹੁਣ ਇਹ ਕਾਲੇ ਦੇ ਅੰਦਰ ਲਾਉਂਦੇ ਜੀ ਇਹਨੂੰ। ਦੇਖੀ ਚੜ ਕੇ ਮੜਾ ਜਿਹਾ ਭਾਈ।
ਓਕੇ ਕਰਤੀ ਰਿਪੋਰਟ ਆ। ਠੀਕ ਉਧਰ ਨੂੰ ਸਾਈਡਾਂ 'ਤੇ ਚੜ੍ਹਨਾ ਔਖਾ, ਸਾਈਡਾਂ 'ਤੇ ਚੜ੍ਹਨਾ ਔਖਾ ਤਾਂ ਕੱਪੜੇ ਪਾੜਨ ਵਾਲਾ ਕੰਮ ਹੈ।
ਹੈਂ, ਹਾਂ
ਕੱਪੜੇ ਪਾੜਨ ਵਾਲਾ ਕੰਮ ਹੈ, ਕੱਪੜੇ ਬੈਠ ਕੇ ਲੱਭ ਚੜੇ ਤਾਂ ਲਿਬੜ ਜਾਣੇ।
ਠੀਕ ਨੇ। ਚਲੋ ਬਾਈ, ਬਾਕੀ ਮੌਸਮ
ਜਦੋਂ ਮੇਰੇ ਪੈਰ ਦਾ ਰੱਖ ਜਵੇ ਐਂਗਲ ਦੇ ਵਿੱਚ ਫਸ ਜਵੇ।
ਹੈਂ ਕਿਆ?
ਜੀ
ਹੁਣ ਜਦ ਅੰਦਰ ਲਾਉਂਗੇ ਇਹਨੂੰ
ਕਿਹਨੂੰ?
ਹਾਂ ਹਾਂ
ਹਾਂ,
ਹਾਂ ਫਿਰ ਤਾਂ ਠੀਕ ਹੈ।
ਹੁਣ ਤਾਂ
ਖੜਾ ਦੇਣਾ ਬੰਦ ਕਰਕੇ ਹੁਣ ਆ ਚੱਕਦੇ ਹਾਂ ਸਾਈਡਾਂ ਦੇ ਉੱਪਰ ਅਸੀਂ ਅੰਦਰ ਤਾਂ ਠੰਡ।
ਹੁਣ ਆਪਾਂ ਨੇ ਉਹ ਵੀ ਲਿਆਉਣੀ ਇੱਕ, ਬੰਦ ਕਰ ਦਈਏ ਉਹਨੂੰ ਆਪਣੀ ਭਾਈ ਲਾਈਟ ਨੂੰ ਉੱਥੇ ਜਾ ਕੇ।
ਢੋਲ ਜਾਈ ਬੰਦ ਹੋ ਯਾਰ ਜੇ ਬੰਨਣਾ ਹੁਣ।
ਹੈਂ, ਉਹ ਵੀ ਕਰ ਦਿੰਦੇ ਆ।
ਢੋਲ ਬੰਨਦੇ ਆ ਹੁਣ, ਯਾਰ ਸਮਾਨ ਹਜੇ ਸਾਡੇ ਪਾਸ ਪਹੁੰਚੇ ਨਹੀਂ ਹੈਗਾ। ਬੰਦੇ ਹੁਣ ਦੇ ਸਾਰੇ ਛਾਈ ਮਾਈ ਹੋਏ। ਠੀਕ ਆ, ਮਿਲਦੇ ਆ ਫਿਰ ਕੱਲ ਨੂੰ ਨਵੇਂ ਬਲੌਗ ਵਿੱਚ। ਸਾਰਿਆਂ ਨੂੰ।
ਧੋਤਾ ਤਾਂ ਧੋ ਕੇ ਜਾਂਦਾ ਬਾਹਰ ਦੇ ਬਾਹਰ ਤੇ ਧੋ ਦਿੰਦੇ ਆਪਾਂ ਅੰਦਰ ਧੋਇਆ।
ਬਾਹਰ ਤਾਂ ਨਹੀਂ ਧੋਤਾ ਹੈਗਾ, ਵਿੱਚ ਤੇ ਧੋ ਲਿਆਂਦਾ।
ਉਹ ਵਿੱਚ ਤੇ ਸਾਫ ਆ, ਇਹਦੇ ਚ ਕਿਹੜਾ ਤੁਸੀਂ ਪਾਣੀ ਪੀਣ ਨੂੰ ਭਰਨਾ, ਇਹਦੇ ਚ ਠੰਡਾ ਰੱਖਣ ਵਾਸਤੇ ਭਰਨਾ।